ਪੰਜਾਬ ਦੇ ਕਿਸਾਨ ਨੂੰ ਉਜਾੜਨ ਦੀ ਫੁੱਲ ਤਿਆਰੀ ਹੋ ਚੁੱਕੀ ਹੈਗੀ। ਆਉਣ ਵਾਲੇ ਕੁਝ ਕੁ ਸਾਲਾਂ ਤੱਕ ਜੇ ਐਵੇਂ ਹੀ ਚੱਲਦਾ ਰਿਹਾ ਤੇ ਪੰਜਾਬ ਦਾ ਕਿਸਾਨ ਸਾਰਾ ਖਤਮ ਹੋ ਜਾਊਗਾ। ਆਹ ਵੀਡੀਓ ਪੰਜਾਬ ਦੇ ਕੱਲੇ-ਕੱਲੇ ਕੋਨੇ ਤੱਕ ਪਹੁੰਚਾ ਦਿਓ। ਆਪਣੇ ਜਿੰਨੇ ਤੁਸੀਂ ਯਾਰ ਦੋਸਤ ਜਾਣਦੇ ਹੋਗੇ, ਸਾਰਿਆਂ ਨੂੰ ਇਹ ਵੀਡੀਓ ਜ਼ਰੂਰ ਭੇਜਿਓ, ਕਿਉਂਕਿ ਅਸਲ ਦੇ ਵਿੱਚ ਇਹ ਜਿਹੜੀ ਚੀਜ਼ ਮੈਂ ਹੁਣ ਤੁਹਾਨੂੰ ਦੱਸਣ ਲੱਗਿਆ ਹੈਗਾ, ਤੁਹਾਨੂੰ ਕੋਈ ਟੀਵੀ ਚੈਨਲ ਨਹੀਂ ਦੱਸੂਗਾ, ਨਾ ਕੋਈ ਮੀਡੀਆ ਅਦਾਰਾ ਦੱਸੂਗਾ, ਕਿਉਂਕਿ ਕਾਰਪੋਰੇਟ ਤੋਂ ਉਹਨਾਂ ਨੂੰ ਐਡਸ ਮਿਲਦੀਆਂ ਨੇਗੀਆਂ, ਉਹਨਾਂ ਨੂੰ ਪੈਸੇ ਮਿਲਦੇ ਨੇਗੇ। ਇਸ ਕਰਕੇ ਤੁਹਾਨੂੰ ਕੋਈ ਨਹੀਂ ਦੱਸੂਗਾ, ਨਾ ਕੋਈ ਪੋਲੀਟੀਸ਼ੀਅਨ ਦੱਸੂਗਾ ਜਿਹੜੀ ਗੱਲ ਮੈਂ ਹੁਣ ਤੁਹਾਨੂੰ ਦੱਸਣ ਲੱਗਿਆ ਗਾ। ਅਸਲ ਦੇ ਵਿੱਚ ਕੁਝ ਕੁ ਦਿਨ ਪਹਿਲਾਂ, ਅਸਲ ਦੇ ਵਿੱਚ 2 ਫਰਵਰੀ ਨੂੰ, ਜਿਹੜੀ ਹੁਣ 2 ਫਰਵਰੀ ਲੰਘ ਕੇ ਗਈ ਹੈ ਇਸੇ ਸਾਲ ਦੀ, 2026 ਦੀ, 2 ਫਰਵਰੀ 2026 ਨੂੰ India US trade deal sign ਹੋਈ ਹੈਗੀ, ਜਿਹਦੇ ਵਿੱਚ ਮਤਲਬ ਕਿ ਅਮਰੀਕਾ ਨੇ ਇਹ ਮੰਗ ਕੀਤੀ ਸੀ ਵੀ ਸੋਡਾ ਜਿਹੜਾ ਇੰਡੀਆ ਦਾ ਐਗਰੀਕਲਚਰ ਬਿਜ਼ਨਸ ਹੈਗਾ, ਸਾਡੇ ਲਈ ਖੋਲ੍ਹ ਦਿੱਤਾ ਜਾਵੇ, ਸਾਨੂੰ ਜ਼ੀਰੋ ਟੈਰਿਫ ਤੇ ਇੰਡੀਆ ਦੇ ਵਿੱਚ ਆਪਣੇ ਪ੍ਰੋਡਕਟ ਭੇਜਣ ਦੀ ਅਨੁਮਤੀ ਦਿੱਤੀ ਜਾਵੇ। ਵੈਸੇ ਤਾਂ ਹਲੇ ਤੱਕ ਅੱਜ ਦੀ ਡੇਟ ਤੱਕ ਜਿਹੜੇ ਸਾਈਨ ਹੋਈ ਆ, ਉਹਦੇ ਵਿੱਚ ਕੁਝ ਕੁ ਇਹੋ ਜਿਹੀਆਂ ਚੀਜ਼ਾਂ ਨੇ ਕਿ ਜਿਨ੍ਹਾਂ ਦੇ ਨਾਲ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਗਿਆ, ਮਤਲਬ ਕਿ ਹਲੇ ਉਹ ਚੀਜ਼ਾਂ ਹੋਈਆਂ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੋ ਸਕਦੀਆਂ ਨੇ। ਅਸਲ ਦੇ ਵਿੱਚ ਅਮਰੀਕਾ ਦੇ ਜਿਹੜੇ ਕਿਸਾਨ ਨੇ ਨਾ, ਅਮਰੀਕਾ ਦੇ ਕਿਸਾਨਾਂ ਦੇ ਨਾਲ ਟਰੰਪ ਨੇ ਵਾਅਦਾ ਕੀਤਾ ਸੀਗਾ ਵੀ ਤੁਹਾਨੂੰ ਬਹੁਤ ਤਰਜੀਹ ਦਿੱਤੀ ਜਾਊਗੀ, ਵੀ ਤੁਹਾਡੇ ਅਸੀਂ ਹੱਕ ਦੇ ਵਿੱਚ ਖੜਾਂਗੇ ਵੋਟਾਂ 'ਚ ਜਿੱਤਣ ਤੋਂ ਪਹਿਲਾਂ। ਅਸਲ ਦੇ ਵਿੱਚ ਪਹਿਲਾਂ ਕੀ ਸੀਗਾ, ਜਿਹੜਾ ਅਮਰੀਕਾ ਸੀ ਆਪਣਾ ਜਿੰਨਾ ਵੀ ਐਗਰੀਕਲਚਰ ਪ੍ਰੋਡਕਟ ਸੀਗਾ, ਚਾਹੇ ਦੁੱਧ ਸੀਗਾ, ਚਾਹੇ ਅਨਾਜ ਸੀਗਾ, ਚਾਹੇ ਫਰੂਟ ਸੀਗੇ, ਉਹ ਚਾਈਨਾ ਨੂੰ ਭੇਜਦਾ ਸੀਗਾ। ਹੁਣ ਚਾਈਨਾ ਦੇ ਨਾਲ ਇਹਨਾਂ ਦੀ ਟ੍ਰੇਡ ਵਾਰ ਚੱਲ ਰਹੀ ਆ ਤੇ ਚਾਈਨਾ ਨੇ ਇੰਨੇ ਜ਼ਿਆਦਾ ਟੈਰਿਫ ਲਾਤੇ ਕਿ ਜਿਹੜਾ ਅਮਰੀਕਾ ਦਾ ਕਿਸਾਨ ਆ, ਉਹ ਖਤਮ ਹੋਣ ਦੀ ਕਗਾਰ ਤੇ ਸੀਗਾ। ਤੇ ਅਮਰੀਕਾ ਨੂੰ ਚਾਹੀਦਾ ਸੀਗਾ ਉਹਦਾ ਆਲਟਰਨੇਟਿਵ, ਵੀ ਕੋਈ ਨਾ ਕੋਈ ਇਹੋ ਜਿਹੀ ਕੰਟਰੀ ਜਿਹਦੀ ਪਾਪੂਲੇਸ਼ਨ ਜ਼ਿਆਦਾ ਹੋਵੇ, ਤਾਂ ਉਹ ਸੀਗਾ ਇੰਡੀਆ। ਇੰਡੀਆ ਉਹਨਾਂ ਦੇ ਲਈ ਸਭ ਤੋਂ ਬੈਸਟ ਸੀਗਾ। ਤਾਂ ਮੋਦੀ ਦੀ ਬਾਂਹ, ਵੈਸੇ ਤਾਂ ਬਹੁਤ ਸਾਲਾਂ ਤੋਂ ਇਹ ਚੀਜ਼ ਚੱਲਦੀ ਆ ਰਹੀ ਹੈਗੀ ਵੀ ਕਿਵੇਂ ਨਾ ਕਿਵੇਂ ਕਰਕੇ ਇੰਡੀਆ ਦਾ ਫਾਰਮਿੰਗ ਵਾਲਾ ਜਿਹੜਾ ਐਗਰੀਕਲਚਰ ਜਿਹੜਾ ਬਿਜ਼ਨਸ ਹੈਗਾ, ਇਹ ਸਾਡੇ ਲਈ ਖੋਲ੍ਹ ਦਿੱਤਾ ਜਾਵੇ। ਪਰ ਹਮੇਸ਼ਾ ਹੀ ਜਿੰਨੇ ਆਪਣੀਆਂ ਸਰਕਾਰਾਂ ਰਹੀਆਂ ਨੇ ਸੈਂਟਰ ਦੇ ਵਿੱਚ, ਕਿਸੇ ਨੇ ਨਹੀਂ ਖੋਲ੍ਹਿਆ ਸੀਗਾ। ਹੁਣ ਮੋਦੀ ਦੀ ਬਾਂਹ ਮਰੋੜੀ ਹੋਈ ਹੈਗੀ, ਕੀ ਹੋਇਆ ਸਿਸਟਮ ਉਹ ਮੈਂ ਨਹੀਂ ਜਾਣਦਾ, ਪਰ ਉਹ ਟ੍ਰੇਡ ਡੀਲ ਸਾਈਨ ਹੋਈ ਹੈਗੀ। ਅਸਲ ਦੇ ਵਿੱਚ ਉਹਦੇ ਵਿੱਚ ਕੀ ਹੈਗਾ, ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਇੰਡੀਆ ਦੇ ਵਿੱਚ ਐਗਰੀਕਲਚਰ ਪ੍ਰੋਡਕਟ ਆਉਣਗੇ। ਜਦੋਂ ਜੇ ਆ ਗਏ, ਜੇ ਪੱਕੇ ਤੌਰ ਤੇ ਦੁੱਧ ਸਾਰਾ, ਫਰੂਟਸ, ਅਨਾਜ ਸਾਰਾ ਕੁਝ ਆਉਣ ਲੱਗ ਪਿਆ, ਇੰਡੀਆ ਦੇ ਕਿਸਾਨ ਤੋਂ ਕਿਤੇ ਜ਼ਿਆਦਾ ਸਸਤਾ ਚੀਜ਼ਾਂ ਮਿਲਿਆ ਕਰਨਗੀਆਂ। ਜਿਵੇਂ ਐਗਜ਼ਾਮਪਲ ਮੰਨ ਲਓ ਦੁੱਧ ਆ, ਦੁੱਧ ਆਪਣੇ ਪੰਜਾਬ ਦੇ ਵਿੱਚ ਆਮ ਤੌਰ ਤੇ 60 ਰੁਪਏ ਕਿਲੋ ਤੋਂ ਲੈ ਕੇ 80 ਰੁਪਏ ਕਿਲੋ ਤੱਕ ਮਿਲਦਾ ਗਾ, ਤੇ ਜਿਹੜਾ ਅਮਰੀਕਾ ਆਪਣਾ ਦੁੱਧ ਭੇਜੂਗਾ ਉਹ 30 ਰੁਪਏ ਕਿਲੋ, 20 ਰੁਪਏ ਕਿਲੋ, ਇਸ ਹਿਸਾਬ ਦਾ ਹੋਊਗਾ। ਅਸਲ ਦੇ ਵਿੱਚ ਜਿਵੇਂ ਆਪਣੇ ਪੰਜਾਬ ਦੇ ਵਿੱਚ ਕਿਸਾਨ ਨੇਗੇ, ਕਿਸੇ ਕੋਲ 5 ਕਿੱਲੇ ਨੇ, ਕਿਸੇ ਕੋਲ 6 ਕਿੱਲੇ ਨੇ, ਔਨ ਐਨ ਐਵਰੇਜ 2-3 ਕਿੱਲੇ ਹੁੰਦੇ ਨੇਗੇ ਪੰਜਾਬ ਦੇ ਵਿੱਚ ਔਨ ਐਨ ਐਵਰੇਜ, ਜੇ ਆਪਾਂ ਸਾਰੀ ਪਾਪੂਲੇਸ਼ਨ ਨੂੰ ਚੈੱਕ ਕਰੀਏ ਤਾਂ। ਹੁਣ ਦੂਸਰੇ ਪਾਸੇ ਅਮਰੀਕਾ ਦੇ ਕਿਸਾਨ ਨੇਗੇ, ਕਿਸੇ ਕੋਲ 1000 ਕਿੱਲਾ ਗਾ, ਕਿਸੇ ਕੋਲ 5000 ਕਿੱਲਾ ਗਾ, ਇਦਾਂ ਸਿਸਟਮ ਚੱਲਦਾ ਗਾ। ਉਹਨਾਂ ਦੇ ਕਿਸਾਨ ਬਹੁਤ ਅਮੀਰ ਨੇ। ਹੁਣ ਅਮਰੀਕਾ ਦੇ ਵਿੱਚ ਜਿੰਨੇ ਕੋਈ ਵੀ ਖੇਤੀ ਕਰਦਾ ਜਿਹੜਾ ਬੰਦਾ, ਉਹਨੂੰ ਸਾਰੀਆਂ ਚੀਜ਼ਾਂ ਤੇ ਸਬਸਿਡੀ ਆ, ਮਸ਼ੀਨਰੀ ਤੇ ਸਬਸਿਡੀ ਆ, ਈਵਨ ਦੋ ਕਿ ਉਹਨਾਂ ਨੂੰ ਤੇਲ, ਡੀਜ਼ਲ ਉਹ ਵੀ ਬੜਾ ਸਸਤਾ ਦਿੱਤਾ ਜਾਂਦਾ ਆਮ ਲੋਕਾਂ ਦੇ ਨਾਲੋਂ, ਬੜਾ ਹੀ ਚੀਪ ਪ੍ਰਾਈਸ ਤੇ, ਤੇ ਬਿਜਲੀ ਉਹ ਵੀ ਬਿਲਕੁਲ ਸਸਤੀ, ਬਿਲਕੁਲ ਆਮ ਨਾਲੋਂ, ਆਮ ਲੋਕਾਂ ਦੇ ਨਾਲੋਂ ਬਹੁਤ ਸਸਤੀ ਦਿੱਤੀ ਗਈ ਹੈਗੀ। ਤੇ ਹਰ ਇੱਕ ਚੀਜ਼ ਤੇ ਸਬਸਿਡੀ ਆ। ਜਿਹੜੀ ਵੀ ਚੀਜ਼ ਤੁਸੀਂ ਐਗਰੀਕਲਚਰ ਦੀ ਖਰੀਦਣੀ ਹੈਗੀ, ਉਹਦੇ ਉੱਤੇ ਐ ਮੰਨ ਕੇ ਚੱਲੋ ਕਿ ਜੇ ਕੋਈ ਚੀਜ਼ 100 ਰੁਪਏ ਦੀ ਆ, ਉਹਦੇ ਵਿੱਚੋਂ 80 ਰੁਪਏ ਤਾਂ ਸਰਕਾਰ ਪੇ ਕਰਦੀ ਹੈਗੀ। ਮਤਲਬ ਕਿਸਾਨ ਲਵੇ, ਉਹਨੇ ਸਿਰਫ 20 ਰੁਪਏ ਲਾਉਣੇ ਨੇ, 100 ਰੁਪਏ ਦੀ ਚੀਜ਼ ਉਹਨੂੰ 20 ਰੁਪਏ ਦੀ ਮਿਲ ਰਹੀ ਹੈਗੀ। ਤੇ ਜਿਹੜੇ ਫਰਟੀਲਾਈਜ਼ਰ ਨੇ, ਉਹ ਵੀ ਬੜੇ ਚੀਪ ਕੁਆਲਿਟੀ ਦੇ, ਬੜੇ ਹੀ ਚੀਪ, ਸਸਤੇ ਦਿੱਤੇ ਜਾਂਦੇ ਨੇਗੇ ਕਿਸਾਨਾਂ ਨੂੰ। ਉਲਟਾ ਆਪਣੇ ਪੰਜਾਬ ਦੇ ਵਿੱਚ ਡੀਜ਼ਲ ਮਹਿੰਗਾ, ਬਿਜਲੀ ਚੱਲ ਆਪਣੇ ਲਈ ਇਹ ਸੁੱਖ ਦਾ ਸਾਂਗ ਆ ਕਿ ਆਪਣੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਬਿਜਲੀ ਆ ਉਹ ਮੁਫਤ ਆ ਗਈ, ਠੀਕ ਆ। ਹੁਣ ਆਪਾਂ ਨੂੰ ਡੀਜ਼ਲ ਮਹਿੰਗਾ ਦਿੱਤਾ ਜਾਂਦਾ ਗਾ, ਮੌਸਮ ਦਾ ਆਪਾਂ ਨੂੰ ਡਰ ਰਹਿੰਦਾ ਗਾ, ਜਿਵੇਂ ਹੁਣ ਆਹ ਹੜ੍ਹ ਆਏ ਸੀਗੇ ਤਾਂ ਫਸਲਾਂ ਹੀ ਤਬਾਹ ਹੋ ਗਈਆਂ ਸੀਗੀਆਂ, ਇਹਦਾ ਡਰ ਰਹਿੰਦਾ ਗਾ। ਹੁਣ ਉੱਥੇ ਕੋਈ ਡਰ ਨਹੀਂ, ਉੱਥੇ ਜੇ ਫਸਲ ਤਬਾਹ ਹੋ ਜੇ ਤਾਂ ਜਿੰਨੇ ਰੁਪਏ ਦੀ ਫਸਲ ਤਬਾਹ ਹੋਈ ਹੈਗੀ, ਸਰਕਾਰ ਉਹਨਾਂ ਨੂੰ ਪੈਸੇ ਦਿੰਦੀ ਹੈਗੀ। ਹੁਣ ਜਦੋਂ ਇੱਕ ਪਾਸੇ ਦਾ ਜਿਹੜਾ ਚੀਪ ਕੁਆਲਿਟੀ ਵਾਲਾ, ਇਹ ਅਸਲ ਦੇ ਵਿੱਚ ਨਾ ਅਮਰੀਕਾ ਦੇ ਜਿਹੜੇ ਐਗਰੀਕਲਚਰ ਦੇ ਜਿਹੜੇ ਚੀਜ਼ਾਂ ਨੇਗੀਆਂ, ਬੜੀ ਹੀ ਚੀਪ ਕੁਆਲਿਟੀ ਦੀਆਂ ਨੇਗੀਆਂ, ਉਹ ਸਾਰਾ ਕੈਮੀਕਲ ਆ। ਜਿੰਨੀਆਂ ਉਹ ਚੀਜ਼ਾਂ ਬਣਾਉਂਦੇ ਨੇਗੇ, ਆਪਣੇ ਖੇਤ ਦੇ ਵਿੱਚ ਉਗਾਉਂਦੇ ਨੇ, ਇੰਨੇ ਜ਼ਿਆਦਾ ਕੈਮੀਕਲਾਂ ਦਾ ਯੂਜ਼ ਕਰਦੇ ਨੇਗੇ ਕਿ ਉਹ ਬੜੀਆਂ ਹੀ ਗੰਦੀਆਂ ਆਪਾਂ ਨੂੰ ਬਿਮਾਰੀਆਂ ਲਾਉਣ ਵਾਲੀ ਜਿਹੜੀ ਅਨਾਜ ਆ ਉਹ ਬਣ ਜਾਂਦਾ ਗਾ। ਹੁਣ ਦੂਸਰੇ ਪਾਸੇ ਆਪਣੇ ਪੰਜਾਬ ਦੇ ਵਿੱਚ ਕੀ ਸਿਸਟਮ ਹੈਗਾ? ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਰੇਹ ਸਪਰੇਅ ਕੋਈ ਕਰਦੇ ਨਹੀਂ ਹੈਗੇ, ਪਰ ਬਹੁਤ ਸਾਰੇ ਆਪਾਂ ਇੰਨਾ ਕੁ ਮੰਨ ਕੇ ਚੱਲੋ ਕਿ ਕੈਮੀਕਲ ਨਹੀਂ ਖਾਂਦੇ ਹੈਗੇ ਜਿੰਨਾ ਭੈੜਾ ਉਹ ਬਣਾਉਂਦੇ ਨੇ। ਹੁਣ ਜਦੋਂ ਇਹ ਦੋਨੋਂ, ਇੱਕ ਪਾਸੇ ਤਾਂ ਸਸਤੀਆਂ ਚੀਜ਼ਾਂ, ਇੱਕ ਪਾਸੇ ਆਪਣੀਆਂ ਮਹਿੰਗੀਆਂ ਚੀਜ਼ਾਂ, ਜਦੋਂ ਇਹ ਇੱਕੋ ਹੀ ਮਾਰਕੀਟ ਦੇ ਵਿੱਚ ਆਉਣਗੀਆਂ ਤਾਂ ਪੰਜਾਬ ਹਾਰ ਜੂਗਾ, ਅਮਰੀਕਾ ਦੇ ਪ੍ਰੋਡਕਟ ਜਿੱਤ ਜਾਣਗੇ। ਜੇ ਤੁਸੀਂ ਕਿਸਾਨ ਹੋ, ਨਿਊਟਰਲ ਹੋ ਕੇ ਸੋਚੋ, ਬਿਲਕੁਲ ਨਿਊਟਰਲ, ਵੀ ਤੁਸੀਂ ਇੱਕ ਆਮ ਬਿਜ਼ਨਸ ਕਰਦੇ ਹੋ, ਕਿਤੇ ਨੌਕਰੀ ਕਰਦੇ ਹੋ, ਤੁਹਾਡਾ ਕੰਮ ਕਿੱਤਾ ਤੁਹਾਡਾ ਖੇਤੀ ਦੇ ਨਾਲ ਜੁੜਿਆ ਨਹੀਂ ਹੋਇਆ। ਹੁਣ ਤੁਸੀਂ ਮਾਰਕੀਟ ਦੇ ਵਿੱਚ ਜਾਂਦੇ ਹੋਗੇ, ਹੁਣ ਤੁਹਾਨੂੰ ਇੱਕ ਪਾਸੇ ਤਾਂ ਕਣਕ ਮਿਲੂਗੀ 23-24 ਰੁਪਏ ਕਿਲੋ, ਇੱਕ ਪਾਸੇ ਤੁਹਾਨੂੰ ਮਿਲੂਗੀ 10 ਰੁਪਏ ਕਿਲੋ, ਤੁਸੀਂ ਕਿਹੜੀ ਲਓਗੇ? ਸਿੰਪਲ ਜੀ ਗੱਲ ਆ, ਬੰਦਾ 10 ਰੁਪਏ ਕਿਲੋ ਵਾਲੀ ਲਊਗਾ, ਸਸਤੀ ਲਊਗਾ। ਦੁੱਧ ਵੀ ਆਈਂ ਆਗਾ, ਦੁੱਧ 60-70 ਰੁਪਏ ਕਿਲੋ ਲਊਗਾ ਬੰਦਾ, ਜਾਂ ਫਿਰ ਉਹ ਲਊਗਾ 20-25 ਰੁਪਏ ਕਿਲੋ, 20-25 ਰੁਪਏ ਕਿਲੋ ਲਊਗਾ ਅਗਲਾ। ਜੇ ਆਪਣੇ ਇੰਡੀਆ ਦੇ ਵਿੱਚ ਹੁਣ ਕੀ ਸਿਸਟਮ ਹੈਗਾ, ਆਪਣੇ ਇੰਡੀਆ ਦੇ ਵਿੱਚ ਰਾਜਸਥਾਨ ਦੇ ਵਿੱਚ ਖੇਤੀ ਹੁੰਦੀ ਆ, ਹਰਿਆਣੇ ਦੇ ਵਿੱਚ ਖੇਤੀ ਹੁੰਦੀ ਆ, ਪੰਜਾਬ ਦੇ ਵਿੱਚ ਖੇਤੀ ਹੁੰਦੀ ਹੈਗੀ, ਐਮਪੀ ਦੇ ਵਿੱਚ ਖੇਤੀ ਹੁੰਦੀ ਆ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਖੇਤੀ ਹੁੰਦੀ ਆ। ਪਰ ਪੰਜਾਬ, ਜਿਹੜੀਆਂ ਜਿਹੜੀਆਂ ਸਟੇਟਾਂ ਨੇਗੀਆਂ ਆਪਣੇ ਇੰਡੀਆ ਦੇ ਵਿੱਚ ਜਿਨ੍ਹਾਂ ਦਾ ਮੇਨ ਕਿੱਤਾ ਖੇਤੀਬਾੜੀ ਦਾ ਗਾ, ਉਹ ਸਾਰੇ ਉੱਜੜਨ ਦੀ ਕਗਾਰ ਦੇ ਉੱਤੇ ਆ ਜਾਣਗੇ ਜੇ ਇੱਕ ਵਾਰ ਉਹ ਜਿਹੜੇ ਹਲੇ ਰੂਲਸ ਐਂਡ ਰੈਗੂਲੇਸ਼ਨਸ ਨੇ ਉਹ ਰੋਕੇ ਹੋਏ ਨੇਗੇ, ਜੇ ਉਹ ਵੀ ਸਾਰਾ ਕੁਝ ਇੰਪਲੀਮੈਂਟ ਕਰਤਾ ਉਹਨਾਂ ਨੇ, ਕਿਉਂਕਿ ਅਮਰੀਕਾ ਨੇ ਤਾਂ ਬਾਂਹ ਮਰੋੜੀ ਹੋਈ ਆ ਵੀ ਜਿੰਨੇ ਵੀ ਇਹ ਰੂਲਸ ਐਂਡ ਰੈਗੂਲੇਸ਼ਨਸ ਨੇ ਇਸ ਆ ਕੀਤੇ ਹੋਏ ਨੇ ਉਹ ਭੇਜੋ। ਹਲੇ ਤੱਕ ਸਬਜ਼ੀਆਂ ਤੇ ਜਿਹੜਾ ਹੈਗਾ ਟ੍ਰੇਡ ਜ਼ੀਰੋ ਕਰ ਦਿੱਤਾ ਹੈਗਾ। ਸਬਜ਼ੀਆਂ ਆਮ ਲੋਕ ਜਦੋਂ ਅਮਰੀਕਾ ਭੇਜੂਗਾ ਤਾਂ ਉਹ ਆਪਣੇ ਨਾਲੋਂ ਜਿਹੜੇ ਆਪਾਂ ਕਿਸਾਨ ਵੇਚ ਦਿਆਂਗੇ ਉਹਦੇ ਨਾਲੋਂ ਵੀ ਕਿਤੇ ਜ਼ਿਆਦਾ ਸਸਤੇ ਰੇਟ ਤੇ ਆਮ ਲੋਕਾਂ ਨੂੰ ਮਿਲਿਆ ਕਰਨਗੀਆਂ।
ਹੁਣ ਮੰਡੀ ਹੋਇਆ ਕਰੂਗੀ, ਮੰਡੀ ਦੇ ਵਿੱਚ ਅਨਾਜ ਜਿਹੜੇ ਟਰੇਡਰ ਨੇਗੇ ਉਹ ਕਿਉਂ ਖਰੀਦਣਗੇ? ਉਹ ਕਹਿਣਗੇ ਵੀ ਭਾਈ ਅਸੀਂ ਅਮਰੀਕਾ ਤੋਂ ਮੰਗਾਵਾਂਗੇ, ਉਹ ਤੁਹਾਡੇ ਨਾਲੋਂ ਸਸਤੇ ਦਿੰਦੇ ਨੇਗੇ। ਹੁਣ ਜਾਂ ਤਾਂ ਹੁਣ ਜੱਟ ਜ਼ਿਮੀਂਦਾਰ ਕੋਲ ਕੀ ਆਪਸ਼ਨ ਹੋਊਗਾ? ਹੁਣ ਉਹ ਜੇ ਤਾਂ ਰੇਟ ਘਟਾਊਗਾ, ਫਾਹਾ ਲਊਗਾ, ਫਾਹਾ ਲੈ ਕੇ ਉਹਨੂੰ ਮਰਨਾ ਹੀ ਪਊਗਾ, ਉਹਦੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਹੋਊਗਾ। ਦੂਸਰੀ ਆਪਸ਼ਨ ਆ ਗਈ ਵੀ ਉਹ ਸਿਸਟਮ ਦੇ ਨਾਲ ਲੜਾਈ ਕਰੂਗਾ, ਅਮਰੀਕਾ ਦੇ ਵਿੱਚੋਂ ਜਿਹੜਾ ਪ੍ਰੋਡਕਟ ਆਉਂਦਾ ਗਾ ਉਹਨੂੰ ਰੁਕਵਾਊਗਾ। ਤੇ ਜਿਵੇਂ ਪਹਿਲਾਂ ਮੋਦੀ ਦੀ ਐਂ ਮੰਨ ਕੇ ਚੱਲੋ ਕਿ ਗਰਦਨ ਤੇ ਗੋਡਾ ਰੱਖ ਕੇ ਧੱਕੇ ਦੇ ਨਾਲ ਆਪਣੇ ਜਿਹੜੇ ਕਾਲੇ ਬਿੱਲ ਆਏ ਸੀਗੇ ਉਹ ਖਤਮ ਕਰਵਾਏ ਸੀਗੇ, ਉਹ ਜਿਹੜੇ ਪਾਸ ਨਹੀਂ ਹੋਣ ਦਿੱਤੇ ਸੀਗੇ। ਦੂਸਰਾ MSP ਵੀ, ਸਭ ਤੋਂ ਪਹਿਲਾਂ MSP ਦੀ ਗੱਲ ਮੈਂ ਭੁੱਲ ਗਿਆ। ਅਮਰੀਕਾ ਐ ਕਹਿ ਰਿਹਾ ਵੀ ਜਿਹੜਾ ਤੁਸੀਂ ਕਿਸਾਨਾਂ ਨੂੰ ਸਬਸਿਡੀ ਦਿੰਦੇ ਹੋਗੇ, MSP ਦਿੰਦੇ ਹੋਗੇ, ਉਹ ਖਤਮ ਕਰੋ, ਉਹ ਸਾਡੀ ਟ੍ਰੇਡ ਡੀਲ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆ ਗਈ। ਵੀ ਜਦੋਂ ਕਿਸਾਨ ਨੂੰ, ਹੁਣ ਕਿਸਾਨ ਹੈਗਾ, ਕਿਸਾਨ ਆਪਣਾ ਉਹਨੂੰ ਕੋਈ MSP ਨਹੀਂ ਮਿਲੂਗੀ, ਨਾ ਹੀ ਉਹਨੂੰ ਕੋਈ ਸਬਸਿਡੀ ਮਿਲੂਗੀ, ਕਿਸਾਨ ਦੇ ਉੱਤੇ ਕਰਜ਼ਾ ਵਧੂਗਾ, ਪੰਜਾਬ ਖਤਮ ਹੋ ਜਾਊਗਾ। ਪੰਜਾਬ ਜਿੰਨੀਆਂ ਵੀ ਸਟੇਟਾਂ ਨੇ, ਜਿੰਨੇ ਵੀ ਕਿਸਾਨ ਨੇ ਉਹ ਖਤਮ ਹੋ ਜਾਣਗੇ। ਉਦੋਂ ਬਾਅਦ ਹੋ ਜਾਊਗੀ ਅਮਰੀਕਾ ਦੀ ਮੋਨੋਪੋਲੀ। ਮੋਨੋਪੋਲੀ ਮਤਲਬ ਕਿ ਇਕੱਲਾ ਰਾਜ ਕਰੂਗਾ। ਫਿਰ ਅਮਰੀਕਾ ਡਿਸਾਈਡ ਕਰਿਆ ਕਰੂਗਾ ਵੀ ਅਸੀਂ ਕਿਹੜੇ ਪ੍ਰਾਈਸ ਤੇ ਕਦੋਂ ਕਿਵੇਂ ਤੁਹਾਨੂੰ ਅਸੀਂ ਜਿਹੜਾ ਆਪਣਾ ਅਨਾਜ ਦੇਣਾਗਾ ਇੰਡੀਆ ਦੇ ਵਿੱਚ। ਜਿਵੇਂ ਹੁਣ ਜੀਓ ਕੰਪਨੀ ਆਈ ਸੀਗੀ, ਜੀਓ ਕੰਪਨੀ ਨੇ ਪਹਿਲਾਂ ਆਪਣਾ ਸਾਲ 6 ਮਹੀਨੇ ਉਹਨਾਂ ਨੇ ਆਪਣਾ ਸਿਮ ਨੈੱਟ ਫ੍ਰੀ ਕਰਕੇ ਰੱਖਿਆ ਹੋਇਆ ਸੀ ਵੀ ਜਿੰਨਾ ਮਰਜ਼ੀ ਯੂਜ਼ ਕਰੋ, ਕੋਈ ਰੋਕ ਟੋਕ ਨਹੀਂ ਹੈਗੀ, ਕੋਈ ਐ ਨਹੀਂ ਵੀ 2 GB ਮਿਲਿਆ, 3 GB ਮਿਲਿਆ। ਉਸ ਤੋਂ ਬਾਅਦ ਉਹਨਾਂ ਨੇ ਪ੍ਰਾਈਸ ਵਧਾਉਣ ਲੱਗ ਪਏ ਤੇ ਬਾਕੀ ਕੰਪਨੀਆਂ ਨੂੰ ਮਜਬੂਰੀ ਕਰਕੇ ਆਪਣੇ ਪ੍ਰਾਈਸ ਘਟਾਉਣੇ ਪਏ ਨੇਗੇ। ਬਹੁਤ ਸਾਰੀਆਂ ਕੰਪਨੀਆਂ ਤਾਂ ਖਤਮ ਹੋ ਗਈਆਂ, ਸੈੱਲ ਵਨ ਖਤਮ ਹੋ ਗਈ, ਬਹੁਤ ਸਾਰੀਆਂ ਆਈਡੀਆ ਉਡੀਆ ਇਹਨਾਂ ਨੂੰ ਮਰਜ ਕਰਨਾ ਪਿਆ। ਬਹੁਤ ਸਾਰੇ ਇਹੋ ਜਿਹੇ ਸਿਮ ਸੀਗੇ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਮਿਲਦੇ ਹੁੰਦੇ ਸੀ ਜਿਹੜੇ ਕੰਪਨੀਆਂ ਦੇ, ਵੋਡਾਫੋਨ ਉਹ ਵੀ ਖਤਮ ਦੀ ਕਗਾਰ ਤੇ ਨੇ। ਏਅਰਟੈਲ ਸੀ ਇਕੱਲਾ ਜਿਹੜਾ ਡਟਿਆ ਰਿਹਾ। ਜੇ ਏਅਰਟੈਲ ਵੀ ਖਤਮ ਹੋ ਜਾਂਦਾ ਤਾਂ ਜਿਹੜਾ ਜੀਓ ਵਾਲੇ ਨੇਗੇ ਆਪਣੇ ਅੰਬਾਨੀ ਵਰਗੇ, ਤਾਂ ਇਹਨਾਂ ਨੇ ਵੀ ਇਹਨਾਂ ਦੀ ਮੋਨੋਪੋਲੀ ਹੋ ਜਾਣੀ ਸੀ। ਫਿਰ ਇਹ ਡਿਸਾਈਡ ਕਰਦੇ ਵੀ ਅਸੀਂ ਤੁਹਾਨੂੰ ਕਿਹੜੇ ਰੇਟ ਤੇ ਨੈੱਟ ਦੇਣਾਗਾ। ਹੋ ਸਕਦਾ ਆਪਾਂ ਨੂੰ ਪਹਿਲਾਂ ਨਾਲੋਂ ਵੀ ਮਹਿੰਗਾ ਮਿਲਣਾ ਸੀਗਾ। ਉਹ ਤਾਂ ਏਅਰਟੈਲ ਡਟ ਕੇ ਖੜੀ ਰਹੀ, ਹੌਲੀ ਹੌਲੀ ਅੰਬਾਨੀ ਨੇ ਰੇਟ ਵਧਾਈ ਗਏ, ਵਧਾਈ ਗਏ ਰੇਟ। ਹੁਣ ਦੇਖ ਲਓ ਤੁਹਾਡੇ ਹਿਸਾਬ ਦੇ ਨਾਲ ਵੀ ਮਹਿੰਗਾ ਹੀ ਮਿਲ ਰਿਹਾ ਹੈਗਾ ਹੁਣ ਨੈੱਟ। ਉਵੇਂ ਹੀ ਐਗਰੀਕਲਚਰ ਦਾ ਹੋਊਗਾ ਇਹ। ਜੇ ਪੰਜਾਬ ਦਾ ਕਿਸਾਨ ਮਰਿਆ ਤਾਂ ਇਕੱਲਾ ਕਿਸਾਨ ਨਹੀਂ, ਸਾਰੇ ਕਿੱਤਿਆਂ ਦੇ ਉੱਤੇ ਪ੍ਰਭਾਵ ਪਊਗਾ, ਜਿੰਨੇ ਬਿਜ਼ਨਸ ਨੇ ਸਾਰੇ ਕਿੱਤੇ, ਕਿਉਂਕਿ ਖੇਤੀਬਾੜੀ ਦਾ ਪੈਸਾ ਹੀ ਚਾਰੇ ਪਾਸੇ ਘੁੰਮਦਾ ਗਾ, ਤਾਂ ਉਹਦੇ ਨਾਲ ਹੀ ਲੋਕ ਗੁਜ਼ਾਰਾ ਚੱਲਦਾ, ਸ਼ਹਿਰ ਉਸੇ ਸਿਰ ਤੇ ਚੱਲਦੇ ਨੇਗੇ। ਜੇ ਜੱਟ ਜ਼ਿਮੀਂਦਾਰ ਜਾ ਕੇ ਕੋਈ ਸਮਾਨ ਲੈ ਕੇ ਆਉਂਦੇ ਨੇਗੇ। ਹੁਣ ਐਂ ਤਾਂ ਹੈ ਨਹੀਂ ਕਿ ਬਿਜ਼ਨਸ ਵੀ ਜਿਹੜੇ ਚੱਲ ਰਹੇ ਨੇਗੇ ਪੰਜਾਬ ਦੇ ਵਿੱਚ ਵੀ ਉਹ ਵੀ ਚੱਲੀ ਜਾਣਗੇ, ਉਹ ਵੀ ਖਤਮ ਹੋ ਜਾਣਗੇ। ਜੇ ਪੰਜਾਬ ਦਾ ਕਿਸਾਨ ਮਰਿਆ ਤਾਂ ਸਾਰਾ ਦੇਸ਼ ਖਤਮ ਹੋਣ ਦੀ ਕਗਾਰ ਦੇ ਉੱਤੇ ਆ ਜਾਊਗਾ। ਜੇ ਪੰਜਾਬ ਦਾ ਕਿਸਾਨ ਬਚ ਗਿਆ ਤਾਂ ਹੀ ਦੇਸ਼ ਬਚ ਪਾਊਗਾ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਕ ਵਾਰ ਤੁਸੀਂ ਨਾ ਆਪਣਾ ਗੂਗਲ ਵੀ ਕਰ ਲਿਓ ਕਿ ਜਿਹੜੀ ਟ੍ਰੇਡ ਡੀਲ ਆ ਗਈ ਉਹਦੇ ਵਿੱਚ ਕੀ ਕੀ ਸਿਸਟਮ ਚੱਲ ਰਿਹਾ। ਚਾਹੇ ਤੁਸੀਂ ਚੈਟ GPT ਤੋਂ ਪੁੱਛ ਲਿਓ, ਚਾਹੇ ਤੁਸੀਂ ਜੈਮਿਨਾਈ ਤੋਂ ਪੁੱਛ ਲਿਓ, ਇੱਕ ਵਾਰ ਰੀਚੈਕ ਜ਼ਰੂਰ ਕਰਿਓ। ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇਗੀਆਂ ਸਾਰੀਆਂ ਮੈਂ ਰਿਸਰਚ ਕਰਕੇ ਪ੍ਰੋਪਰਲੀ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਲੈ ਕੇ ਆਇਆ ਹੈਗਾ। ਹੁਣ MSP, ਹੁਣ ਕਿਸਾਨ ਲਵੇ ਆਪਸ਼ਨਾਂ ਜਿਹੜੀਆਂ ਰਹਿਣਗੀਆਂ, ਸਭ ਤੋਂ ਪਹਿਲਾਂ ਤਾਂ ਸੀਗਾ ਫਾਹਾ, ਦੂਸਰਾ ਸੀਗਾ ਸਿਸਟਮ ਦੇ ਨਾਲ ਲੜ ਕੇ ਜਾ ਕੇ ਗਰਦਨ ਤੇ ਗੋਡਾ ਰੱਖ ਕੇ ਸਿਸਟਮ ਦੇ ਆਪਣਾ ਜਿਹੜਾ ਹੈਗਾ ਗਾ, ਜਿਹੜੇ ਆਏ ਨੇ ਅਮਰੀਕਾ ਵਾਲੇ ਇੱਧਰ ਟ੍ਰੇਡ ਡੀਲ, ਉਹ ਬੰਦ ਕਰਵਾਉਣੀ ਪਊਗੀ ਤੇ ਦੂਸਰੇ ਪਾਸੇ ਤੇ ਐਮਐਸਪੀ ਲੀਗਲ ਗਰੰਟੀ ਲੈਣੀ ਪਊਗੀ। ਤੇ ਸਭ ਤੋਂ ਐਂਡ ਵਾਲੀ ਆਪਸ਼ਨ ਇੱਕ ਹੋਰ ਹੈਗੀ, ਕ੍ਰੌਪ ਡਾਈਵਰਸਿਫਿਕੇਸ਼ਨ ਵਿਦ ਪ੍ਰੋਟੈਕਸ਼ਨ। ਮਤਲਬ ਕਿ ਕਿਸਾਨਾਂ ਨੂੰ ਜਿਵੇਂ ਹੁਣ ਆਪਾਂ ਇਕੱਲੀ ਨਰਮਾ ਲਾਉਣੇ ਹੈਗੇ, ਜੀਰੀ, ਕਣਕ, ਇਹਨਾਂ ਨੂੰ ਛੱਡ ਕੇ ਹੋਰ ਬਹੁਤ ਸਾਰੀਆਂ ਫਸਲਾਂ ਵੱਲ ਜਾਣਾ ਪਊਗਾ ਵਿਦ ਪ੍ਰੋਟੈਕਸ਼ਨ। ਸਰਕਾਰ ਪ੍ਰੋਟੈਕਸ਼ਨ ਵੀ ਦੇਵੇ ਵੀ ਸਾਡਾ ਜੀ ਫਸਲ ਤਬਾਹ ਹੁੰਦੀ ਹੈਗੀ, ਸਰਕਾਰ ਪੈਸੇ ਦੇਊ। ਹੁਣ ਆਹ ਕੇਜਰੀਵਾਲ ਤੇ ਬਹੁਤ ਗੁੱਸਾ ਚੜਿਆ, ਉੱਥੇ ਜਾ ਕੇ ਪਤਾ ਨਹੀਂ ਕਿਹੜੇ ਸਟੇਟ ਦੇ ਵਿੱਚ ਗਿਆ ਸੀਗਾ, ਕਹਿੰਦਾ ਜੀ ਸਾਡੇ ਭਗਵੰਤ ਮਾਨ ਜੀ ਨੇ ਹੜ੍ਹ ਆਏ ਸੀ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਤੇ ਜਿੰਨੀਆਂ ਫਸਲਾਂ ਬਰਬਾਦ ਹੋਈਆਂ ਸੀਗੀਆਂ, ਕਿੱਲੇ ਦੇ ਹਿਸਾਬ ਦੇ ਨਾਲ 50,000 60,000 ਪਾਤਾ। ਹਲੇ ਵੀ ਆਮ ਆਦਮੀ ਪਾਰਟੀ ਵਾਲੇ ਉਹਦੇ ਪਿੱਛੇ ਲੱਗੇ ਪਏ ਨੇਗੇ। ਮਾੜੀ ਮੋਟੀ ਸ਼ਰਮ ਕਰੋ ਯਾਰ, ਤੁਸੀਂ ਪੰਜਾਬ ਨੂੰ ਡੋਬਣਾ ਗਾ। ਚਲੋ ਮੰਨਿਆ ਤੁਸੀਂ ਭਗਵੰਤ ਮਾਨ, ਇਹ ਕਿਉਂ ਨਹੀਂ ਬੋਲਦਾ ਹੈਗਾ? ਮੈਂ ਤਾਂ ਇਹ ਤੇ ਹੈਰਾਨ ਹੈਗਾ। ਇਹਨੂੰ ਤਾਂ ਪਤਾ ਹੋਊਗਾ ਵੀ ਜਿਹੜੀ ਟ੍ਰੇਡ ਡੀਲ ਹੋਈ ਆ ਪੰਜਾਬ ਦੇ ਕਿੱਡੀ ਖਿਲਾਫ ਆ ਗਈ। ਜੇ ਪੰਜਾਬ ਨੂੰ ਬਚਾਉਣਾ ਗਾ ਤਾਂ ਇਹ ਚੀਜ਼ ਸਟੈਪ ਕਰਨਾ ਪਊਗਾ। ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰਿਓ ਵੀਡੀਓ ਇੱਕ ਵਾਰ, ਤਾਂ ਕਿ ਸਾਰੇ ਜਾਣ ਸਕਣ ਅਸਲ ਦੇ ਵਿੱਚ ਇੰਡੀਆ ਦੇ ਵਿੱਚ ਚੱਲ ਕੀ ਰਿਹਾ ਹੈਗਾ।